ਦੇ ਵਿੱਚ ਮਤਾ ਪਾਸ ਕੀਤਾ ਗਿਆ ਹੈ ਕਿ ਉਨੱਤੀ ਨਵੰਬਰ ਨੂੰ ਪਹਿਲਾ ਮਤਾ ਇਹੀ ਲਿਆਂਦਾ ਜਾਵੇਗਾ ਪਾਰਲੀਮੈਂਟ ਦੇ ਵਿੱਚ ਕਿ ਸਾਰੇ ਕਾਨੂੰਨ ਜਿਹੜੇ ਨੇ ਉਹ ਰੱਦ ਕਰ ਦਿੱਤੇ ਜਾਣ, ਤਿੰਨੇ ਖੇਤੀ ਕਾਨੂੰਨ ਰੱਦ ਕੀਤੇ ਜਾਣ। ਸਾਡੇ ਨਾਲ Boota Singh Shadipur ਨੇ। ਸਵਾਗਤ ਹੈ ਜੀ Pro Punjab Tv.
ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਬੂਟਾ ਸਿੰਘ ਜੀ, ਸਰਕਾਰ ਨੇ ਮੰਨ ਲਿਆ, ਮਤਾ ਜਿਹੜਾ ਪਾਸ ਕਰ ਦਿੱਤਾ ਗਿਆ ਕੈਬਨਿਟ ਦੇ ਵਿੱਚ, ਕੀ ਪ੍ਰਤੀਕਰਮ ਹੈ ਹੁਣ ਤੁਹਾਡਾ?
ਵੇਖੋ, ਅਸੀਂ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ। ਵੇਖੋ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਉੱਤੇ ਉਹਨਾਂ ਨੇ ਐਲਾਨ ਕੀਤਾ ਸੀ ਤੇ ਬਹੁਤ ਵੱਡਾ ਦਿਨ ਉਹਨਾਂ ਨੇ, ਵਡਭਾਗਾ ਦਿਨ ਜਿਹੜਾ ਉਹਨਾਂ ਨੇ ਚੁਣਿਆ। ਸਭ ਤੋਂ ਪਹਿਲੀ ਵੱਡੀ ਗੱਲ ਤਾਂ ਇਹ ਹੈ ਕਿ ਦਿਨ ਬਹੁਤ ਉਹਨਾਂ ਨੇ ਵਧੀਆ ਚੁਣਿਆ ਸੀ, ਐਲਾਨ ਕੀਤਾ ਜਿੱਦਣ। ਤੇ ਅੱਜ ਉਹਨਾਂ ਨੇ ਆਪਣੀ ਕੈਬਨਿਟ ਦੇ ਵਿੱਚ ਤੇ ਪੱਕੀ ਮੋਹਰ ਲਾਤੀ ਵੀ ਉਨੱਤੀ ਨੂੰ ਜਿਹੜਾ ਪਾਰਲੀਮੈਂਟ ਸੈਸ਼ਨ ਸ਼ੁਰੂ ਸ਼ੁਰੂ ਹੋਣਾ ਹੈ, ਉਹਦੇ ਵਿੱਚ ਪਹਿਲਾ ਮਤਾ ਇਹੀ ਆਊਗਾ, ਪਹਿਲਾ ਬਿੱਲ ਇਹੀ ਆਊਗਾ ਰੱਦ ਕਰਨ ਵਾਸਤੇ। ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਦੂਜੀ ਗੱਲ ਇਹ ਕਰਦੇ ਹਾਂ ਕਿ ਜਿਹੜੀ ਐਮਐਸਪੀ ਦੀ ਗਰੰਟੀ ਕਾਨੂੰਨ ਆ, ਉਹ ਵੀ ਉਹਨਾਂ ਨੂੰ ਨਾਲ ਇਹਦੇ ਵਿੱਚ ਲੈ ਆਉਣਾ ਚਾਹੀਦਾ ਸੀ। ਉਹ ਵੀ ਗਰੰਟੀ ਕਾਨੂੰਨ ਵੀ ਇਹਦੇ 'ਚ ਤਿਆਰ ਕਰ ਦੇਣ ਤਾਂ ਸਭ ਤੋਂ ਬਹੁਤ ਵਧੀਆ ਗੱਲ ਹੈ। ਸਾਰਾ ਦੇਸ਼ ਰਾਜੀ ਹੋ ਜਾਊਗਾ, ਸਾਰਾ ਦੇਸ਼ ਖੁਸ਼ ਹੋਊਗਾ ਇਹਨਾਂ ਤੇ।
ਜਿਹੜੀ ਕਮੇਟੀ ਬਣਾਈ ਗਈ ਸੀ ਸੁਪਰੀਮ ਕੋਰਟ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਉੱਤੇ ਕਿ ਪੜਚੋਲ ਉਹਨਾਂ ਦੇ ਵੱਲੋਂ ਕੀਤੀ ਜਾਵੇ, ਉਹ ਕਮੇਟੀ ਕਹਿ ਰਹੀ ਹੈ ਕਿ ਸਾਡੀ ਰਿਪੋਰਟ ਜਨਤਕ ਕਰੋ। ਐਨ ਵੀ ਰਾਮੰਨਾ ਨੂੰ ਉਹਨਾਂ ਨੇ ਚਿੱਠੀ ਲਿਖੀ ਹੈ ਤੇ ਨਾਲ ਹੀ ਨਾਲ ਕਿਹਾ ਕਿ ਐਮਐਸਪੀ ਦਾ ਜਿਹੜਾ ਐਮਐਸਪੀ ਦੀ ਗੁੰਜਾਇਸ਼ ਨਹੀਂ ਰਹਿ ਜਾਂਦੀ, ਕਿਉਂਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਸਰਕਾਰ ਨਹੀਂ ਦੇ ਸਕਦੀ, ਸਰਕਾਰ ਖਰੀਦ ਨਹੀਂ ਸਕਦੀ, ਇੰਨਾ ਬਜਟ ਨਹੀਂ ਆ।
ਨਹੀਂ, ਉਹਦੇ ਵਿੱਚ ਕਈ ਗੱਲਾਂ ਉਦੋਂ ਚੱਲੀਆਂ ਹਨ ਸਰਕਾਰ ਦੇ ਨਾਲ। ਅਸੀਂ ਸਰਕਾਰ ਨੂੰ ਉਦੋਂ ਇੱਕ ਗੱਲ ਰੱਖੀ ਸੀ ਕਿ ਸਰਕਾਰ ਨੂੰ ਐਮਐਸਪੀ ਤੇ ਗਰੰਟੀ ਦੇਣੀ ਪਊਗੀ, ਸਾਰੀਆਂ ਫਸਲਾਂ ਤੇ ਦੇਣੀ ਪਊਗੀ, ਜਿਹੜੀ ਅਸੀਂ ਮੰਗ ਰੱਖੀ ਹੋਈ ਹੈ ਇਹ ਦੇਣੀ ਪਊਗੀ ਇਹਦੇ ਵਿੱਚ। ਤੇ ਅਸੀਂ ਕਿਹਾ ਵੀ ਸਰਕਾਰ ਜਿੰਨਾ ਖਰੀਦ ਸਕਦੀ ਖਰੀਦੇ, ਔਰ ਉਸ ਤੋਂ ਬਾਅਦ ਕਾਨੂੰਨ ਇਹੋ ਜਿਹਾ ਬਣ ਜਾਵੇ ਕਿ ਵਪਾਰੀ ਵੀ ਖਰੀਦਦਾ ਉਸ ਤੋਂ ਥੱਲੇ ਨਹੀਂ ਖਰੀਦੂਗਾ। ਅਗਰ ਜੇਕਰ ਕੋਈ ਥੱਲੇ ਖਰੀਦਦਾ ਤੇ ਉਹ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਠੀਕ ਹੈ ਕਿ ਨਹੀਂ? ਐਮਐਸਪੀ ਕਿਸਾਨ ਨੂੰ ਮਿਲਣੀ ਬਹੁਤ ਜ਼ਰੂਰੀ ਹੈ, ਇਹਦੀ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਪੈਣੀ ਹੈ, ਗਰੰਟੀ ਕਾਨੂੰਨ ਬਣਾਉਣਾ ਪੈਣਾ ਸਰਕਾਰ ਨੂੰ।
ਸਰਕਾਰ ਹੁਣ ਰੱਦ ਕਰਦੀ ਹੈ ਕਾਨੂੰਨ, ਪਾਰਲੀਮੈਂਟ ਦੇ ਵਿੱਚ ਰੱਦ ਕਰ ਦੇਵੇਗੀ, ਮਤਾ ਪਾ ਦਿੱਤਾ ਗਿਆ ਅੱਜ ਪਹਿਲੇ ਸੈਸ਼ਨ ਦੇ ਪਹਿਲੇ ਦਿਨ ਹੀ ਜਿਹੜਾ ਕਾਨੂੰਨ ਰੱਦ ਕੀਤੇ ਜਾਣਗੇ, ਇਹ ਮਤਾ ਪਾਇਆ ਗਿਆ। ਤੇ ਕੀ ਲੱਗਦਾ ਫਿਰ ਕਿਸਾਨ ਜਿਹੜੇ ਨੇ ਅੱਡੋ ਅੱਡ ਪ੍ਰਤੀਕਰਮ ਆ ਰਹੇ ਨੇ ਸਾਰਿਆਂ ਦੇ ਕਿ ਬਹੁਤਾ ਕਹਿ ਕਈ ਕਹਿ ਰਹੇ ਆ ਨਹੀਂ ਅੜਨਾ ਚਾਹੀਦਾ, ਹੁਣ ਜਿਹੜੇ ਪਰਚੇ ਦਰਜ ਹੋਏ ਸੀ ਉਹਨਾਂ ਦੀ ਮੰਗ ਵੀ ਨਾਲ ਰੱਖ ਕੇ ਉਹ ਕੇਸ ਜਿਹੜੇ ਆ ਪਹਿਲਾਂ ਰੱਦ ਕਰਾਉਣੇ ਚਾਹੀਦੇ ਆ।
ਨਹੀਂ, ਵੇਖੋ, ਇਹ ਸਾਡੀ ਪਹਿਲਾਂ ਵੀ ਗੱਲ ਹੁੰਦੀ ਰਹੀ ਹੈ ਇਹਨਾਂ ਦੇ ਨਾਲ। ਜਦੋਂ ਗੱਲ ਚੱਲਦੀ ਸੀ, ਇਹ ਇਹਨਾਂ ਦੇ ਆਗੂ ਕਹਿ ਰਹੇ ਸਨ ਵੀ ਗੱਲਬਾਤ ਆਪਾਂ ਨੂੰ ਤੋਰਨੀ ਚਾਹੀਦੀ ਏ। ਇਹ ਪਹਿਲਾਂ ਵੀ ਸਰਕਾਰ ਨੇ ਗੱਲ ਕਹੀ ਹੈ ਵੀ ਜਿੱਦਣ ਕਾਨੂੰਨ ਰੱਦ ਹੋਏ, ਜਿੱਦਣ ਆਪਣੀ ਗੱਲ ਨਿਬੜੀ, ਉਦੋਂ ਰੱਦ ਤੇ ਨਹੀਂ ਸਨ, ਵੀ ਜਿੱਦਣ ਆਪਣੀ ਕੋਈ ਗੱਲ ਨਿਬੜੂਗੀ ਇਹ ਪਰਚੇ ਸਾਰੇ ਰੱਦ ਹੋ ਜਾਣਗੇ। ਠੀਕ ਹੈ ਨਾ? ਇਹ ਆਟੋਮੈਟਿਕਲੀ ਕਹਿੰਦੇ ਰੱਦ ਹੋ, ਪਰਚੇ ਵੀ ਰੱਦ ਇਹਨਾਂ ਨੂੰ ਕਰਨੇ ਚਾਹੀਦੇ ਨੇ ਤੇ ਐਮਐਸਪੀ ਤੇ ਗਰੰਟੀ ਜਿਹੜੀ ਏ ਉਹ ਵੀ ਇਹਨਾਂ ਨੂੰ ਦੇਣੀ ਚਾਹੀਦੀ ਏ, ਦੇਣੀ ਪੈਣੀ ਹੈ ਸਰਕਾਰ ਨੂੰ। ਵੇਖੋ, ਅੰਦੋਲਨ ਉਹ ਏਡਾ ਵੱਡਾ ਹੋਇਆ, ਇਸੇ ਕਰਕੇ ਹੀ ਅੰਦੋਲਨ ਹੋਇਆ। ਜਦੋਂ ਲੋਕ ਕਈਆਂ ਸਟੇਟਾਂ 'ਚ ਜਿੱਥੇ ਹੈ ਨਹੀਂ ਗੀ ਐਮਐਸਪੀ, ਉਹਨਾਂ ਲੋਕਾਂ ਨੂੰ ਵੀ ਹੁਣ ਪਤਾ ਲੱਗਿਆ ਵੀ ਅਸੀਂ ਤਾਂ ਮਾਰੇ ਤਾਂ ਪਏ ਆ। ਬਿਹਾਰ ਵਰਗੇ ਦੇਸ਼ ਜਿਹੜੇ ਨੇ ਉਹ ਹੱਦੋਂ ਵੱਧ ਗਰੀਬ ਹੋਏ ਪਏ ਨੇ, ਉਹਦਾ ਕਾਰਨ ਇਹ ਹੈ। ਇਸ ਕਰਕੇ ਆਪਣੇ ਲੋਕਾਂ ਵਾਸਤੇ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਇਹਨਾਂ ਲੋਕਾਂ ਦਾ ਭਲਾ ਹੋਵੇ। ਸਰਕਾਰ ਨੂੰ ਐ ਨਹੀਂ ਕਹਿਣਾ ਚਾਹੀਦਾ ਕਿ ਬਜਟ ਹੈ ਨਹੀਂ, ਸਾਰਾ ਕੁਝ ਹੀ ਸਰਕਾਰਾਂ ਕੋਲੇ ਆ ਜਾਂਦਾ।
ਜੇਕਰ ਇਹਨਾਂ ਦੇ ਕੋਲ ਅਰਬਾਂਪਤੀ ਜਿਹੜੇ ਲੋਕ ਨੇ, ਉਹਨਾਂ ਨੂੰ ਵੱਡੀਆਂ ਵੱਡੀਆਂ ਸਹੂਲਤਾਂ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਸਕਦੇ ਨੇ। ਇਹਨਾਂ ਨੇ ਕਰਜ਼ੇ ਦੀ ਵੀ ਗੱਲ ਕਰੀ ਹੋਈ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਅਜੇ ਤੱਕ ਉਹ ਕਰਜ਼ੇ ਵਾਲੀ ਇਹਨਾਂ ਨੇ ਗੱਲ ਨਹੀਂ ਕੀਤੀ। ਕਰਜ਼ਾ ਮਾਫੀ ਵੀ ਸਰਕਾਰ ਨੂੰ ਕਰਨੀ ਚਾਹੀਦੀ ਹੈ। ਇੱਕ ਗੱਲ ਜ਼ਰੂਰ ਹੈ ਜਿਹੜੀ ਤੁਸੀਂ ਅੜਨ ਦੀ ਜਾਂ ਨਾ ਅੜਨ ਦੀ, ਇਹਦੇ ਨਾਲ ਅਸੀਂ ਸਹਿਮਤ ਹਾਂ, ਬਿਲਕੁਲ ਠੀਕ ਹੈ। ਹੁਣ ਸਾਨੂੰ ਮੈਂ ਇੱਕ ਗੱਲ ਅੱਗੇ ਵੀ ਇੱਕ ਦਿਨ ਕਰੀ ਸੀ ਵੀ ਇਹਦੇ ਵਿੱਚ ਸਾਨੂੰ ਜੇਕਰ ਸਰਕਾਰ ਸਾਨੂੰ ਕੋਈ ਇਹਨਾਂ ਦੇ ਉੱਤੇ ਜਿਹੜਾ ਐਮਐਸਪੀ ਵਾਲੀ ਗੱਲ ਹੈ, ਕੋਈ ਗੱਲ ਅੱਗੇ ਵਧਾਉਂਦੀ ਹੈ, ਗੱਲ ਚਲਾਉਂਦੀ ਹੈ, ਮੀਟਿੰਗਾਂ ਸ਼ੁਰੂ ਕਰਦੀ ਹੈ, ਵੀ ਇਹਨਾਂ ਉੱਤੇ ਆਪਾਂ ਨੂੰ ਕਿਵੇਂ ਕਰਨਾ ਚਾਹੀਦਾ।
ਮੀਟਿੰਗ ਹੋਣੀ ਚਾਹੀਦੀ ਹੈ ਤੁਹਾਨੂੰ ਲੱਗਦਾ?
ਮੀਟਿੰਗ ਹੋਣੀ ਚਾਹੀਦੀ। ਹੁਣ ਵੇਖੋ, ਕੇਸ ਕਈ ਰਹਿ ਗਏ ਨੇ ਵਿੱਚ, ਪਰਚਿਆਂ ਵਾਲੇ ਰਹਿ ਗਏ, ਐਮਐਸਪੀ ਦਾ ਰਹਿ ਗਿਆ। ਉਹਦੇ ਵਿੱਚ ਜੇ ਮੀਟਿੰਗ ਹੁੰਦੀ ਹੈ ਸਰਕਾਰ ਨਾਲ ਤੇ ਸਾਰੀਆਂ ਗੱਲਾਂ ਟੇਬਲ ਤੇ ਬੈਠ ਕੇ ਉਹ ਹੱਲ ਹੋ ਜਾਣਗੀਆਂ।
ਜੇ ਬਿਨਾਂ ਮੀਟਿੰਗ ਹੀ ਸਰਕਾਰ ਸਾਰੀਆਂ ਮੰਗਾਂ ਮੰਨ ਲੈਂਦੀ ਹੈ, ਫਿਰ ਕੀ ਹੈ?
ਫਿਰ ਫਿਰ ਲੋੜ ਨਹੀਂ ਕੋਈ, ਫਿਰ ਆਹ ਮੀਟਿੰਗ ਤੋਂ ਕੀ ਲੈਣਾ? ਮੈਂ ਤਾਂ ਪਹਿਲਾਂ ਵੀ ਇੱਕ ਵਾਰ ਕਿਹਾ ਸੀ, ਜਦੋਂ ਪ੍ਰਧਾਨ ਮੰਤਰੀ ਨੇ ਇੱਕ ਕਾਲ ਦੂਰੀ ਤੇ ਕਿਹਾ ਸੀਗਾ, ਮੈਂ ਪ੍ਰਧਾਨ ਮੰਤਰੀ ਜੀ ਲੋੜ ਹੀ ਕੋਈ ਨਹੀਂ, ਤੁਸੀਂ ਐਲਾਨ ਕਰ ਦਿਓ ਵੀ ਤੁਹਾਡੀਆਂ ਮੰਗਾਂ ਸਾਰੀਆਂ ਪ੍ਰਵਾਨ, ਅਸੀਂ ਆਪਣੇ ਘਰ ਨੂੰ ਤੁਰ ਜਾਂਗੇ। ਸਾਨੂੰ ਕੋਈ ਜ਼ਰੂਰੀ ਨਹੀਂ ਮੀਟਿੰਗਾਂ ਦਾ ਵੀ ਆਪਾਂ ਮੀਟਿੰਗਾਂ ਕਰਨੀਆਂ ਹੀ ਨੇ ਸਰਕਾਰ ਨਾਲ, ਉਹਦਾ ਕੋਈ ਚੱਕਰ ਨਹੀਂ ਹੈਗਾ। ਅਸੀਂ ਤਾਂ ਮਸਲਾ ਹੱਲ ਕਰਾਉਣਾ, ਮਸਲਾ ਸਰਕਾਰ ਹੱਲ ਕਰੇ, ਅਸੀਂ ਆਪੋ ਆਪਣੇ ਘਰਾਂ ਨੂੰ ਚਲੇ ਜਾਵਾਂਗੇ।
ਕਈ ਲੀਡਰਸ ਕਹਿ ਰਹੇ ਆ ਕਿ ਡਾਇਲੌਗ ਕਰਨੇ ਚਾਹੀਦੇ ਸੀ, ਗੱਲਬਾਤ ਹੁੰਦੀ, ਉਹਨਾਂ ਦੇ ਬੰਦੇ ਆਉਂਦੇ, ਸਾਡੇ ਜਾਂਦੇ, ਫੇਰ ਕੋਈ ਗੱਲ ਹੁੰਦੀ।
ਨਹੀਂ, ਉਹ ਤੇ ਐਵੇਂ ਚੈਨਲਾਂ ਤੇ ਆਉਣ ਵਾਲੀ ਗੱਲ ਹੋ ਸਕਦੀ, ਕੋਈ ਵੱਡੀ ਗੱਲ ਐ ਨਹੀਂ। ਮੈਂ ਨਹੀਂ ਇਹ ਗੱਲ ਨੂੰ ਪਸੰਦ। ਜੇ ਸਰਕਾਰ ਮੰਨ ਹੀ ਗਈ ਹੈ ਕਿ ਸਾਨੂੰ ਜ਼ਰੂਰੀ ਹੈ ਤੇਲ ਫੂਕਣ ਦੀ ਵੀ ਅਸੀਂ ਅਗਾਂਹ ਭੱਜੀਏ, ਦਿਹਾੜੀਆਂ ਭੰਨੀਏ, ਸਮਾਂ ਖਰਾਬ ਕਰੀਏ, ਕੋਈ ਗੱਲ। ਸਰਕਾਰ ਅੱਜ ਵੀ ਜਿਹੜੇ ਕੋਈ ਬਈ ਰਹਿੰਦੇ ਸਾਡੇ ਮਸਲੇ ਨੂੰ ਵੀ ਹੱਲ ਕਰ ਦੇਵੇ, ਮੇਰਾ ਖਿਆਲ ਹੈ ਦਿਨ ਚੜ੍ਹਦੇ ਲੋਕਾਂ ਨੇ ਆਪਣੇ ਆਪ ਹੀ ਤੁਰ ਪੈਣਾ। ਮਸਲੇ ਹੱਲ ਕਰਾਉਣ ਵਾਸਤੇ ਆਏ ਨਾ, ਨਾ ਕਿ ਸ਼ੌਂਕੀਆ ਤੌਰ ਇੱਥੇ ਜਾਂ ਸ਼ੌਂਕ ਨਾਲ ਆਪਾਂ ਬੈਠੇ ਆ। ਆਪਾਂ ਤੇ ਆਪਣੇ ਮਸਲੇ ਹੱਲ ਕਰਾਉਣ ਵਾਸਤੇ ਮਾਰੀ ਦੇ ਬੈਠੇ ਆ ਇੱਥੇ, ਤੇ ਜਦੋਂ ਸਰਕਾਰ ਮਸਲੇ ਹੱਲ ਕਰ ਦੇਗੀ ਸਾਨੂੰ ਫਿਰ ਚਲੇ ਜਾਣਾ ਚਾਹੀਦਾ।
ਹਰਿਆਣਾ ਦੇ ਹੋਮ ਮਿਨਿਸਟਰ ਅਨਿਲ ਵਿਜ ਦਾ ਬਿਆਨ ਆਇਆ, ਕਹਿੰਦੇ ਹੁਣ ਕਾਨੂੰਨ ਤਾਂ ਰੱਦ ਹੋ ਗਏ ਨੇ, ਹੁਣ ਉੱਠ ਕੇ ਚਲੇ ਜਾਣਾ ਚਾਹੀਦਾ।
ਨਹੀਂ, ਉਹ ਤਾਂ ਵੀ ਚਲੋ ਸਾਰੇ ਹੀ ਇਹ ਕਹਿ ਰਹੇ ਨੇ, ਭਾਜਪਾ ਦੇ ਆਗੂ ਜਿਹੜੇ ਨੇ ਸਾਰੇ ਕਹਿ ਰਹੇ ਨੇ, ਅਲੱਗ-ਅਲੱਗ ਉਹਨਾਂ ਦੇ ਪ੍ਰਤੀਕਰਮ ਆ ਰਿਹਾ, ਕਿਸੇ ਦਾ ਕੁਛ ਆ ਰਿਹਾ, ਕਿਸੇ ਦਾ ਕੁਛ ਆ ਰਿਹਾ। ਤੇ ਬਾਕੀ ਸਾਡਾ ਤਾਂ ਇਹੀ ਹੈ ਵੀ ਜਿਹੜੇ ਕਾਨੂੰਨ ਨੇ, ਅਸੀਂ ਹੁਣ ਇੱਕ ਤਾਂ ਇਹ ਵੇਖ ਰਹੇ ਹਾਂ ਵੀ ਉਨੱਤੀ ਨੂੰ ਇਹ ਰੱਦ ਕਰ ਦਿੰਦੇ ਨੇ, ਠੀਕ ਹੈ। ਵੇਖੇ ਨਾ, ਇੱਕ ਜਿਵੇਂ ਆਂਦੇ ਨਾ, ਅੱਗ ਦੀ ਡਰੀ ਟਟਹਿਣੇ ਤੋਂ ਡਰਦੀ ਹੈ, ਗੱਲ ਸਿਰਫ ਇੰਨੀ ਹੈ। ਹੁਣ ਪ੍ਰਧਾਨ ਮੰਤਰੀ ਨੇ ਗੱਲ ਕਹੀ ਹੈ, ਜੇ ਪ੍ਰਧਾਨ ਮੰਤਰੀ ਇਸ ਤੋਂ ਪਿੱਛੇ ਹਟਦਾ, ਉਹਦੇ ਪੱਲੇ ਵੀ ਕੀ ਰਹਿੰਦਾ? ਦੁਨੀਆ ਦੇ ਵਿੱਚ ਉਹ ਵੀ ਤਾਂ ਬਦਨਾਮ ਹੁੰਦਾ ਨਾ। ਇਹ ਗੱਲ ਬਿਲਕੁਲ ਕਲੀਅਰ ਹੈ ਕਿ ਹੋ ਗਏ ਨੇ ਰੱਦ, ਸਮਝ ਲਓ ਫਾਈਨਲ ਹੋ ਗਿਆ, ਅੱਜ ਕੈਬਨਿਟ 'ਚ ਮੋਹਰ ਲੱਗ ਗਈ ਏ, ਉਨੱਤੀ ਨੂੰ ਪਹਿਲਾ ਮਤਾ ਹੀ ਇਹ ਆ ਰਿਹਾ। ਬਾਕੀ ਉਹਨਾਂ ਨੂੰ ਐਮਐਸਪੀ ਦੇ ਉੱਤੇ ਵੀ ਗੱਲਬਾਤ ਚਲਾ ਕੇ ਹੱਲ ਕਰ ਦੇਣੇ ਚਾਹੀਦੇ ਨੇ ਸਾਰੇ ਮਸਲੇ।
ਪਰ ਪਹਿਲਾ ਪਹਿਲਾ ਪਹਿਲੀ ਮੰਗ ਤਾਂ ਜਿਹੜੀ ਪਹਿਲੀ ਮੰਗ ਸੀ, ਖੇਤੀ ਕਾਨੂੰਨ ਰੱਦ ਕਰਾਉਣ ਦੀ ਮੰਗ ਸੀ ਸੰਯੁਕਤ ਮੋਰਚੇ ਦੀ। ਜਦੋਂ ਪੰਜਾਬ ਤੋਂ ਬੱਤੀ ਜਥੇਬੰਦੀਆਂ ਚੱਲੀਆਂ ਦਿੱਲੀ ਨੂੰ, ਪਹਿਲੀ ਮੰਗ ਇਹ ਰੱਖੀ ਗਈ ਕਿ ਕਾਨੂੰਨ ਰੱਦ ਕੀਤੇ ਜਾਣ। ਉਸ ਤੋਂ ਬਾਅਦ ਐਮਐਸਪੀ ਦੀ ਮੰਗ ਆ ਗਈ ਜਦੋਂ ਬਾਕੀ ਸਟੇਟਾਂ ਜੁੜੀਆਂ, ਬਿਜਲੀ ਬਿੱਲਾਂ ਦੀ ਮੰਗ ਆ ਗਈ, ਵਿੱਚੇ ਪਰਾਲੀ ਦਾ ਬਿੱਲ ਆ ਗਿਆ, ਫਿਰ ਪਰਚੇ ਜਿਹੜੇ ਹੋਏ ਉਹ ਮੰਗਾਂ ਆ ਗਈਆਂ। ਜਦੋਂ ਪਹਿਲੀ ਮੰਗ ਸਰਕਾਰ ਮੰਨ ਰਹੀ ਆ, ਲੱਗਦਾ ਵੀ ਪਾਰਲੀਮੈਂਟ ਘਿਰਾਓ ਜਿਹੜਾ ਹੁਣ ਕੀਤਾ ਜਾਊਗਾ ਜਾਂ ਰੱਦ ਕੀਤਾ ਜਾ ਸਕਦਾ, ਇਸ ਦੇ ਉੱਤੇ ਕੀ ਹੈ?
ਨਹੀਂ ਨਹੀਂ, ਵੇਖੋ ਸਾਡੀ ਮੀਟਿੰਗ ਹੋਣੀ ਹੈ ਕੱਲ ਨੂੰ, ਬੱਤੀਆਂ ਦੀ ਹੋ ਰਹੀ ਹੈ, ਸਤਾਈ ਤਰੀਕ ਨੂੰ ਸਾਰੇ ਸੰਯੁਕਤ ਮੋਰਚੇ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਸਾਰੇ ਫੈਸਲੇ ਹੋਣਗੇ। ਪਰ ਮੇਰਾ ਇਹ ਵਿਚਾਰ ਹੈ ਕਿ ਜੇਕਰ ਸਰਕਾਰ ਕਰ ਰਹੀ ਹੈ ਤਾਂ ਫਿਰ ਸਾਨੂੰ ਪਾਰਲੀਮੈਂਟ ਦਾ ਜਿਹੜਾ ਮਾਰਚ ਹੈ ਉਹਦਾ ਐਡੀ ਕੋਈ ਸਾਨੂੰ ਜ਼ਰੂਰਤ ਨਹੀਂ ਹੈਗੀ। ਜਦੋਂ ਸਰਕਾਰ ਸਾਰਾ ਕੁਝ ਮੰਨ ਲਿਆ, ਅੱਜ ਕੈਬਨਿਟ 'ਚ ਪਾਸ ਕਰਤਾ ਉਹਨਾਂ ਨੇ, ਉਨੱਤੀ ਤਰੀਕ ਨੂੰ ਉਹਨਾਂ ਨੇ ਕਹਿਤਾ ਵੀ ਬਿੱਲ ਪਹਿਲਾ ਮਤਾ ਹੀ ਇਹ ਆਊਗਾ, ਪਹਿਲਾ ਬਿੱਲ ਹੀ ਇਹ ਆਊਗਾ, ਫਿਰ ਸਾਨੂੰ ਉਹਦੇ ਵਿੱਚ ਸਮਾਂ ਦੇਣਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਪਾਰਲੀਮੈਂਟ ਘਿਰਾਓ ਹਲੇ ਨਹੀਂ ਕਰਨਾ ਚਾਹੀਦਾ?
ਹਾਂ, ਨਹੀਂ, ਬਿਲਕੁਲ ਨਹੀਂ। ਵੇਖੋ, ਐਵੇਂ ਕਾਹਨੂੰ ਲੋਕਾਂ ਨੂੰ ਅਸੀਂ ਖੱਜਲ ਕਰਾਂਗੇ? ਆਖਰਕਾਰ ਪੰਜ ਪੰਜ ਸੌ ਟਰੈਕਟਰ ਦਾ ਜਾਂ ਪੰਜ ਸੌ ਬੰਦੇ ਦਾ ਅਸੀਂ ਕਿਹਾ ਹੋਇਆ ਲੈ ਕੇ ਜਾਣ ਦਾ, ਉਹ ਤਾਂ ਹੀ ਹੈ ਜੇਕਰ ਸਰਕਾਰ ਅੜਦੀ ਹੈ। ਤੇ ਜੇ ਸਰਕਾਰ ਹੁਣ ਲੰਮੀ ਪੈ ਗਈ ਹੈ ਤਾਂ ਫਿਰ ਲੰਮੀ ਪੈਣ ਤਾਂ ਫਿਰ ਕਿਵੇਂ ਕਹਿੰਦੇ ਨੇ, ਸ਼ੇਰ ਵੀ ਨਹੀਂ ਨਾ ਖਾਂਦਾ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਨੇ ਵੀ ਠੀਕ ਹੈ, ਕਰ ਦਿਓ ਤੁਸੀਂ, ਤੇ ਬਾਕੀ ਸਾਡੇ ਮਸਲੇ ਉਹਦੀ ਸਾਡੇ ਨਾਲ ਗੱਲਬਾਤ ਸ਼ੁਰੂ ਕਰੋ, ਉਹ ਵੀ ਹੱਲ ਕਰੋ, ਅਸੀਂ ਆਪਣੇ ਘਰ ਨੂੰ ਜਾਈਏ।
ਧੰਨਵਾਦ ਜੀ। ਤਾਂ ਇਹ ਸੀ ਕਿ ਕਿਸਾਨ ਆਗੂ Boota Singh Shadipur, ਇਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਮੰਨ ਰਹੀ ਹੈ, ਸਾਡੀਆਂ ਮੰਗਾਂ ਮੰਨ ਰਹੀ ਹੈ, ਸਰਕਾਰ ਹੁਣ ਸੌਫਟ ਨਜ਼ਰ ਆਈ ਹੈ, ਤਾਂ ਸਾਨੂੰ ਵੀ ਟਾਈਮ ਦੇਣਾ ਚਾਹੀਦਾ ਸਰਕਾਰ ਨੂੰ ਕਿ ਸਾਰੀਆਂ ਮੰਗਾਂ ਮੰਨ ਜਾਵੇ।
ਓਕੇ, ਮਿਹਰਬਾਨੀ।
ਸੋ ਪਾਰਲੀਮੈਂਟ ਜਿਹੜਾ ਮਾਰਚ ਹੈ ਸੰਯੁਕਤ ਮੋਰਚੇ ਵੱਲੋਂ, ਉਹ ਹਲੇ ਰੱਦ ਕਰ ਦੇਣਾ ਚਾਹੀਦਾ ਜਾਂ ਪੋਸਟਪੋਨ ਕਰ ਦੇਣਾ ਚਾਹੀਦਾ ਹੈ ਜਦੋਂ ਤੱਕ ਸਰਕਾਰ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੀ। ਬੇਸ਼ੱਕ ਅੰਦੋਲਨ ਚੱਲਦਾ ਰਹੂਗਾ, ਪਰ ਕੁਝ ਕੁ ਸਰਕਾਰ ਸੌਫਟ ਨਜ਼ਰ ਆਈ ਹੈ, ਉਸ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਸਿਮਰਨਜੀਤ ਸਿੰਘ, Pro Punjab Tv, Singhu border.